ਪਰਮਾਤਮਾ ਦੀ ਮਿਹਰ ਹੋਈ ਹੈ ਵੀ ਜਿਹੜੀ ਬਰਸਾਤ ਹੋਈ ਹੈ ਇੰਨੀ ਜ਼ਿਆਦਾ ਗਰਮੀ ਪੈ ਰਹੀ ਸੀ ਮਤਲਬ ਘਰਾਂ ਦੇ ਵਿੱਚ ਰਹਿਣਾ ਏਸੀ ਦੇ ਥੱਲੇ ਵੀ ਮਤਲਬ ਬਹੁਤ ਮੁਸ਼ਕਲ ਹੋ ਰਿਹਾ ਸੀਗਾ ਇਨਸਾਨ ਤਾਂ ਚਲੋ ਫਿਰ ਵੀ ਆਪਣਾ ਜਿਹੜਾ ਸੀਗਾ ਏਸੀਆਂ ਥੱਲੇ ਬੂਲਰਾਂ ਥੱਲੇ ਪੱਕਿਆਂ ਥੱਲੇ ਬੈਠ ਕੇ ਆਪਣਾ ਵਿਹਾਰਾ ਕਰ ਲੈਂਦਾ ਸੀ ਪਰ ਜਿਹੜੇ ਜੀਵ ਜੰਤੂ ਨੇ ਪੰਛੀ ਨੇ ਆਪ ਡੇੜ ਪੌਦੇ ਨੇ ਕੇਵ ਕਰੇ ਗਰਮੀ ਦੇ ਵਿੱਚ ਬਿਨਾਂ ਪਾਣੀ ਦੇ ਗਰਮੀਾਂ ਤੱਕ ਰਹੇ ਸੀ ਮੰਦਾਈ ਸੀ ਕਿ ਅੱਜ ਪਰਮਾਤਮਾ ਦਾ ਸ਼ੁਕਰ ਹੈ ਕਿ ਇਹਨਾਂ ਨੇ ਬਾਰਸ਼ ਪਈ ਹੈ 인ਦਰਦੇਵ ਦਾ ਖੁਸ਼ ਹੋਏ ਨੇ ਕਿ ਜਿਹੜੇ ਪੇਰ ਬੋਦੇ ਨੇ ਪੰਛੀਆਂ ਦੇ ਦੁਆਰਾ ਤੋਂ ਹਰੇ ਭਰੇ ਹੋ ਜਾਣਗੇ ਅਤੇ ਇਨਸਾਨਿਆਂ ਨੂੰ ਵੀ ਜਿਹੜਾ ਹੈ ਗਰਮੀ ਤੋਂ ਬਹੁਤ ਰਾਹਤ ਮਿਲੀ ਹੈ ਦੇ ਨਾਲ ਜਿਹੜੀ ਹੈ ਬਿਜਲੀ ਦੀ ਬਜਟ ਵੀ ਹੋਏਗੀ ਏਸੀ ਕੂਲਰ ਨਹੀਂ ਚੱਲਣਗੇ ਤਾਂ ਇਹਦੇ ਨਾਲ ਆਪਣੀ ਜਿਹੜੀ ਬਿਜਲੀ ਦੀ ਬਜਟ ਵੀ ਹੋਏਗੀ ਮੈਂ ਪਰਮਾਤਮਾ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦਾ ਵੀ ਉਹਨਾਂ ਨੇ ਅੱਜ ਗਰਮੀ ਤੋਂ ਸਾਨੂੰ ਰਾਹਤ ਦਿਵਾਈ ਹੈ ਤੇ ਜਿਹੜਾ ਮੌਸਮ ਆਉ ਠੰਡਾ ਹੋਇਆ ਹੈ ਅਸੀਂ ਬਹੁਤ ਵਧੀਆ ਮੰਨਦੇ ਹਾਂ ਜਿਹੜਾ ਬਾਰਸ਼ ਹੋਈ ਆ ਹੁਣ ਸਾਡੇ ਸਾਰੀਆਂ ਫਸਲਾਂ ਖਾਤਰ ਬਹੁਤ ਵਧੀਆ ਲਾਭ ਦਾ ਇੱਕ ਹੈ ਤੇ ਇੱਕ ਜਿਹੜੀ ਆ ਆਮ ਜੀਹਾਂ ਚ ਸਾਡੇ ਤਾਂ ਨਹੀਂਉਂ ਪਿਆਦੀ ਜੀ ਕਦੇ ਜਿਹੜਾ ਨਾਬੇ ਸ਼ਾਇਰ ਤੇ ਹੁਣ ਤਾਂ ਬਿਲੋਂ ਨਹੀਂ ਆਪਣੇ ਪਿਆਸੇ ਬਹੁਤ ਵਧੀਆ ਨਹੀਂ ਪਿਆ ਜੀ ਦਾ ਹੈ ਠੰਡ ਹੋ ਗਈ ਗਰਮੀ ਤੋਂ ਨਿਕਲਣਾ ਬਹੁਤ ਘਰਾਂ ਚੌਕਾ ਹੋਇਆ ਪਿਆ ਸੀ ਜੀ ਅਰ ਜਾਨਵਰਾਂ ਨੂੰ ਪੰਛੀਆਂ ਨੂੰ ਸਭ ਖਤਰ ਲਾਭ ਦਾ ਇੱਕ ਹੈ ਜੀ ਆਪਦਾ ਬਹੁਤ ਵਧੀਆ ਵਾਸਤਾ ਉਹ ਜਿਹੜਾ ਸਾਡੇ ਲਈ ਰਹਿਤ ਬਹੁਤ ਵਧੀਆ ਮਿਲਿਆ ਹੈ ਤਾਂ ਜੀਵ ਜੰਤ ਜਿਹੜੇ ਆਪਣੇ ਬਾਹਰ ਨਹੀਂ ਨਿਕਲਦੇ ਜੀ ਇਹਨਾਂ ਖਾਤਰ ਵੀ ਬਹੁਤ ਵਧੀਆ ਫਾਇਦਾ ਬੰਦ ਹੋਇਆ ਜੀ ਇਹ ਪੰਛੀਆਂ ਦਾ ਬਹੁਤ ਔਖਾ ਪੈਤੀ ਦਰਖਤਾਂ ਰੁੱਖਾਂ ਦਾ ਬਹੁਤ ਹੋਇਆ ਪੈਤੀ ਜੀ ਜਿਹੜਾ ਰੁੱਖਾਂ ਨੂੰ ਵੀ ਬਹੁਤ ਪਾਣੀ ਲੱਗਿਆ ਇਹ ਵੀ ਬਹੁਤ ਵਧੀਆ ਹੋਇਆ ਜੀ ਸਾਰੀਆਂ ਫਸਲਾਂ ਖਾਤਰ ਇਹ ਸਾਡੇ ਲਈ ਬਹੁਤ ਰਹਤ ਲਾਭ ਦਾ ਇੱਕ ਹੈ ਜੀ ਬਾਤ ਜਿਹੜੀ ਹੁਣ ਕੀ ਹੈ ਪਬਲਿਕ ਬਹੁਤ ਵਧੀਆ ਕਰ ਰਹੇ ਜੀ ਇਹ ਜਿਹੜਾ ਵਾਰਸ ਸਾਰੀਆਂ ਫਸਲਾਂ ਖਾਤਰ ਸਾਨੂੰ ਲਾਭ ਦਾ ਇੱਕ ਹੈ ਪਾਣੀ ਕਿੱਦਾਂ ਸਾਨੂੰ ਬਹੁਤ ਹੋਇਆ ਪੈਤੀ ਜਿਹੜਾ ਹੁਣ ਪਾਣੀ ਦੀਆਂ ਨੂੰ ਰੇਵ ਮੰਗ ਲੱਗੂਗਾ ਜੀ ਬਹੁਤ ਵਧੀਆ ਫਸਲਾਂ ਹੋਣਗੀਆਂ ਜੀ ਕੱਖ ਪੱਟੇ ਇਹ ਵੀ ਜਮੀ ਉਹ ਹੋਏ ਪਤਾ ਜੀ ਇਹਨਾਂ ਖਾਤਰ ਬਹੁਤ ਲਾਭਦਾਇਕ ਹੈ ਜੀ ਇਹ ਸਾਰੇ ਡੰਗਰਾਂ ਨੂੰ ਪਸਵਾਂ ਨੂੰ ਸਾਰਿਆਂ ਨੂੰ ਬਹੁਤ ਵਧੀਆ ਰਸਤ ਮਿਲਿਆ ਜੀ ਇਹਨਾਂ ਦਾ ਇਸਾਨਾ ਲਈ ਬਹੁਤ ਫਾਇਦਾ ਬੰਦਾ ਜੀ